ਸਿੱਧੂ moosewala ਬਾਈ ਨੇ ਜਦੋਂ ਐਂਟਰੀ ਕੀਤੀ ਸੀ ਇੰਡਸਟਰੀ ਦੇ ਵਿੱਚ, ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਇਵੈਂਟ ਹੋਏ ਨੇ, ਤੇ ਜਦੋਂ ਬਾਈ ਦੀ ਡੈਥ ਹੋਈ ਸੀ ਉਦੋਂ ਇੰਡਸਟਰੀ ਦੇ ਵਿੱਚ ਉਸ ਤੋਂ ਬਾਅਦ ਕੀ ਮਾਹੌਲ ਸੀ ਉਹ ਤੁਸੀਂ ਦੇਖਿਆ ਹੀ ਹੈ। ਤੇ ਹੁਣ ਇੱਕ ਸਭ ਤੋਂ ਵੱਡੀ ਇਨਫੋਰਮੇਸ਼ਨ ਜਿਹੜੀ ਲੋਕ ਜਾਣਨਾ ਚਾਹੁੰਦੇ ਸੀ ਤੇ ਕਈ ਲੋਕਾਂ ਨੂੰ ਸ਼ੱਕ ਵੀ ਸੀ ਕਿ ਇਹ ਚੀਜ਼ ਕਦੇ ਵੀ ਨਹੀਂ ਹੋ ਸਕਦੀ ਤੇ ਇਹ ਚੀਜ਼ ਪੋਸੀਬਲ ਹੋਣ ਦੇ ਬਹੁਤ ਘੱਟ ਚਾਂਸ ਨੇ। ਤੇ ਮੈਂ ਗੱਲ ਕਰ ਰਿਹਾ ਸਿੱਧੂ moosewala ਬਾਈ ਦਾ ਹੁਣ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ holoGram ਸ਼ੋਅ ਲੱਗਣਾ ਹੈ, ਉਸ ਸ਼ੋਅ ਦੀ ਹੁਣ ਅਫੀਸ਼ੀਅਲ ਅਨਾਉਂਸਮੈਂਟ ਹੋ ਚੁੱਕੀ ਹੈ। ਸੋ ਆਪਾਂ ਇਸ video ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਸਿੱਧੂ moosewala ਬਾਈ ਦਾ ਸ਼ੋਅ ਇੰਡੀਆ ਦੇ ਵਿੱਚ ਵੀ ਹੋਣਾ ਹੈ ਤੇ ਹੋਰ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਹੋਣਾ ਹੈ, ਇਹ ਕਿੱਦਾਂ ਦਾ holoGram ਸ਼ੋਅ ਹੋਊਗਾ, ਕੀ ਇਹ ਸਿਰਫ ਸਕਰੀਨ ਤੇ ਵੀਡੀਓਜ਼ ਚਲਾਈਆਂ ਜਾਣਗੀਆਂ ਜਾਂ ਰੀਅਲ ਦੇ ਵਿੱਚ ਆਪਾਂ ਨੂੰ ਲੱਗੂਗਾ ਕਿ ਕੋਈ ਪਰਸਨ ਖੜਾ ਹੈ stage ਤੇ ਤੇ ਉਹ ਗਾ ਰਿਹਾ ਹੈ। ਸੋ ਆਪਾਂ ਜ਼ਿਆਦਾ ਸਮਾਂ ਵੇਸਟ ਨਹੀਂ ਕਰਦੇ, ਆਓ video ਸ਼ੁਰੂ ਕਰਦੇ ਹਾਂ। ਦੇਖੋ, ਇਹ ਇੱਕ ਤਰ੍ਹਾਂ ਦਾ ਇਦਾਂ ਦਾ ਸ਼ੋਅ ਹੋਊਗਾ ਜਿਹੜਾ ਅੱਜ ਤੋਂ ਪਹਿਲਾਂ ਕਿਸੇ ਵੀ ਪੰਜਾਬੀ ਸਿੰਗਰ ਦਾ holoGram ਸ਼ੋਅ ਨਹੀਂ ਹੋਇਆ ਹੋਊਗਾ। ਜਦੋਂ ਟੂਪਾਕ ਦਾ ਸ਼ੋਅ ਲੱਗਿਆ ਸੀ ਉਦੋਂ ਟੈਕਨੋਲੋਜੀ ਇੰਨੀ ਐਡਵਾਂਸ ਨਹੀਂ ਸੀ, ਪਰ ਫਿਰ ਵੀ ਲੋਕ ਹੈਰਾਨ ਹੋ ਗਏ ਸੀ ਕਿ ਇਹ ਕਿੱਦਾਂ ਹੋ ਸਕਦਾ ਕਿ ਕੋਈ ਆਰਟਿਸਟ ਚਲਾ ਗਿਆ ਉਸ ਤੋਂ ਬਾਅਦ ਵੀ ਉਹਦਾ live ਕਨਸਰਟ ਹੋ ਰਿਹਾ। ਤੇ ਹੁਣ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ, ਜਦੋਂ holoGram ਦੇ ਬਾਰੇ ਅਨਾਉਂਸਮੈਂਟ ਹੀ ਚੱਲੀ ਸੀ ਥੋੜੀ ਥੋੜੀ ਸਿੱਧੂ ਬਾਈ ਦੇ ਜਾਣ ਤੋਂ ਬਾਅਦ, ਉਦੋਂ ਟੈਕਨੋਲੋਜੀ ਬਹੁਤ ਗਰੋ ਕਰ ਚੁੱਕੀ ਸੀ ਤੇ ਲੋਕਾਂ ਨੂੰ ਲੱਗਿਆ ਸੀ ਕਿ ਵਾਕਈ ਹੋ ਸਕਦਾ ਇਹ ਸ਼ੋਅ ਰੀਅਲ ਦੇ ਵਿੱਚ। ਪਰ ਅੱਜ ਜਦੋਂ ਅਫੀਸ਼ੀਅਲ ਅਨਾਉਂਸਮੈਂਟ ਹੋਈ ਹੈ ਤਾਂ ਅੱਜ ਆਪਾਂ ਏ ਆਈ ਦੇ ਬਾਰੇ ਵੀ ਜਾਣਦੇ ਹਾਂ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਆਪਾਂ ਕਿੰਨੀਆਂ ਚੀਜ਼ਾਂ ਬਣਾ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਨੇ ਆਪਣੀ ਲਾਈਫ ਦੇ ਵਿੱਚ ਕਿੰਨਾ ਇੰਪੈਕਟ ਪਾਇਆ ਉਹ ਆਪਾਂ ਜਾਣਦੇ ਹੀ ਹਾਂ। ਸੋ ਇਦਾਂ ਦੀ ਟੈਕਨੋਲੋਜੀ ਦਾ ਯੂਜ਼ ਕਰਕੇ ਕਿਸੇ ਦਾ live ਸ਼ੋਅ ਬਣਾਉਣਾ, ਉਹਦਾ ਅਫੀਸ਼ੀਅਲ ਤੌਰ ਤੇ ਪੂਰਾ ਤਾਮਝਾਮ ਸੈੱਟ ਕਰਕੇ ਉਹਦੀ ਅਨਾਉਂਸਮੈਂਟ ਕਰਨੀ, ਇੱਕ website ਡਿਜ਼ਾਈਨ ਕਰਨੀ, ਮੈਨੂੰ ਲੱਗਦਾ ਕਿ ਸਿੱਧੂ moosewala ਬਾਈ ਦੇ ਪੂਰੇ ਕਰੀਅਰ ਦਾ ਇਹ ਵਾਲਾ ਸਾਲ ਸਭ ਤੋਂ ਵੱਡਾ ਹੋਊਗਾ ਜਿਹੜਾ ਦੋ ਹਜ਼ਾਰ ਛੱਬੀ ਦਾ ਹੋਊਗਾ। ਤੇ ਜਿਹੜੇ ਦਿਨ ਸਿੱਧੂ moosewala ਬਾਈ ਦਾ ਸ਼ੋਅ ਲੱਗੂਗਾ holoGram, ਉਹ ਦਿਨ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ। ਹੁਣ ਜੇਕਰ ਆਪਾਂ ਅਫੀਸ਼ੀਅਲ website ਨੂੰ ਧਿਆਨ ਨਾਲ ਦੇਖੀਏ ਤਾਂ ਸ਼ੋਅ ਦਾ ਨਾਮ ਹੈ signToGod, ਪਰ ਜਿਹੜਾ ਸਿੱਧੂ moosewala ਬਾਈ ਨੇ ਖੁਦ ਜਿਉਂਦੇ ਜੀ ਸ਼ੋਅ ਲਾਉਣਾ ਸੀ, worldTour ਕਰਨਾ ਸੀ, ਉਹਦਾ ਨਾਮ ਸੀ ਬੈਕ ਟੂ ਬਿਜ਼ਨਸ, ਜਿਹੜਾ ਸਨੀ ਮਾਲਟਨ ਬਾਈ ਤੇ ਸਿੱਧੂ moosewala ਬਾਈ ਨੇ ਇਕੱਠਿਆਂ ਨੇ ਲਾਉਣਾ ਸੀ। ਇਹਦਾ ਅਫੀਸ਼ੀਅਲ ਨਾਮ ਹੈ sign to God the hologram experience. Hologram ਦੇ ਵਿੱਚ ਸਿੱਧੂ moosewala ਬਾਈ ਦੀ ਇਮੇਜ ਜਾਂ ਉਹਨਾਂ ਦਾ ਪ੍ਰੋਜੈਕਸ਼ਨ ਥ੍ਰੀ ਡੀ ਰੂਪ ਦੇ ਵਿੱਚ, ਯਾਨੀ ਕਿ ਥ੍ਰੀ ਡਾਈਮੈਂਸ਼ਨ ਦੇ ਵਿੱਚ stage ਤੇ ਦਿਖਾਇਆ ਜਾਊਗਾ, ਜਿਹੜਾ ਕਿ ਆਪਾਂ ਨੂੰ ਇਦਾਂ ਲੱਗੂਗਾ ਜਿਵੇਂ ਰੀਅਲ ਦੇ ਵਿੱਚ ਕੋਈ ਪਰਸਨ ਉੱਥੇ ਖੜਾ ਹੈ ਤੇ stage ਤੇ ਸਿੰਗਿੰਗ ਕਰ ਰਿਹਾ, ਮੂਵਮੈਂਟ ਕਰ ਰਿਹਾ ਤੇ ਉਹ ਗੱਲਾਂ ਬਾਤਾਂ ਵੀ ਕਰ ਰਿਹਾ ਆਡੀਅੰਸ ਦੇ ਨਾਲ। ਹੁਣ ਅਫੀਸ਼ੀਅਲ ਤੌਰ ਤੇ ਆਪਾਂ ਗੱਲ ਕਰੀਏ ਤਾਂ ਇਹਦੀ ਕੋਈ ਡੇਟ ਅਨਾਉਂਸਮੈਂਟ ਨਹੀਂ ਹੋਈ ਹਜੇ ਤੇ ਕੋਈ ਵੀ ਜਗ੍ਹਾ ਡਿਸਾਈਡ ਨਹੀਂ ਹੋਈ ਕਿ ਪਹਿਲਾ ਸ਼ੋਅ ਕਿੱਥੇ ਲੱਗੂਗਾ। ਜਿਹੜੇ ਸਿੱਧੂ ਬਾਈ ਦੇ ਫੈਨਸ ਨੇ ਸਾਰੇ ਉਹ ਇੰਡੀਆ ਤੋਂ ਇਲਾਵਾ U S A, Canada, America ਤੇ ਯੂਕੇ ਦੇ ਵਿੱਚ ਇਹਨਾਂ ਸਾਰੀਆਂ ਜਗ੍ਹਾ ਤੇ ਸ਼ੋਜ਼ ਦੀ ਵੇਟ ਕਰ ਰਹੇ ਨੇ ਕਿ ਇੱਥੇ ਲੱਗਣਾ ਜ਼ਰੂਰੀ ਹੈ। ਤੇ ਕੁਝ ਜਗ੍ਹਾ ਤੇ ਆਪਾਂ ਨੂੰ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਪਾਕਿਸਤਾਨ ਦੇ ਵਿੱਚ ਵੀ ਸਿੱਧੂ ਬਾਈ ਦਾ ਸ਼ੋਅ ਲੱਗਣਾ ਹੈ। ਹੁਣ ਪਾਕਿਸਤਾਨ ਵਾਲੀ ਗੱਲ ਨੂੰ ਆਪਾਂ ਪੂਰੀ ਤਰ੍ਹਾਂ ਕਨਫਰਮ ਨਹੀਂ ਕਰ ਰਹੇ। ਹੁਣ ਇਹ ਦੋ ਹਜ਼ਾਰ ਛੱਬੀ ਦਾ ਸਭ ਤੋਂ ਵੱਡਾ live ਸ਼ੋਅ ਤਾਂ ਹੋਊਗਾ ਹੀ, ਪਰ ਇਹਦੇ ਨਾਲ ਨਾਲ ਆਪਾਂ ਨੂੰ ਇਹ ਵੀ ਚੀਜ਼ਾਂ ਧਿਆਨ ਰੱਖਣੀਆਂ ਚਾਹੀਦੀਆਂ ਨੇ ਕਿ ਅਫੀਸ਼ੀਅਲ ਅਨਾਉਂਸਮੈਂਟ ਦੇ ਨਾਲ ਨਾਲ ਕੁਝ ਇਦਾਂ ਦੀਆਂ website ਵੀ ਬਣਨੀਆਂ ਸ਼ੁਰੂ ਹੋ ਜਾਣਗੀਆਂ ਜਿਹੜੀਆਂ ਕਿ ਲਗਭਗ ਹਰ ਕਿਸੇ ਸ਼ੋਅ ਦੇ ਵਿੱਚ ਹੁੰਦੀਆਂ ਨੇ। ਜਿਵੇਂ ਦਿਲਜੀਤ ਭਾਈ ਦੇ ਸ਼ੋਅ ਦੇ ਵਿੱਚ ਸਕੈਮ ਚੱਲਿਆ ਸੀ, ਇਸ ਸ਼ੋਅ ਦੀ ਉਮੀਦ ਤਾਂ ਉਸ ਤੋਂ ਵੀ ਵੱਡੇ ਸ਼ੋਅ ਬਣਨ ਦੀ ਹੈ। ਸੋ ਜੇਕਰ ਕਿਸੇ ਨੂੰ ਵੀ ਟਿਕਟ ਖਰੀਦਣੀ ਹੋਊਗੀ ਤਾਂ ਉਹ ਸਿੱਧੂ ਬਾਈ ਦੇ ਪੇਜ ਤੇ ਜਿਹੜੀ ਆਫੀਸ਼ੀਅਲ ਅਨਾਉਂਸਮੈਂਟ ਹੋਊਗੀ ਜਾਂ ਸਟੋਰੀ ਲਾਈ ਜਾਊਗੀ, ਉਦੋਂ ਉਸ ਟਾਈਮ ਤੇ ਤੁਸੀਂ ਟਿਕਟ ਖਰੀਦਿਓ, ਕਿਸੇ ਸਕੈਮ ਦੇ ਵਿੱਚ ਨਾ ਤੁਸੀਂ ਫਸ ਜਿਓ, ਕਿਉਂਕਿ ਹੁਣ ਗੂਗਲ ਤੇ ਬਹੁਤ ਸਾਰੀਆਂ website ਬਣਨੀਆਂ ਸ਼ੁਰੂ ਹੋ ਜਾਣਗੀਆਂ ਮੈਨੂੰ ਲੱਗਦਾ। ਪਰ ਤੁਸੀਂ ਜੇਕਰ ਆਨਲਾਈਨ ਪੇਮੈਂਟ ਕਰੀ ਟਿਕਟ ਖਰੀਦਣ ਦੇ ਲਈ ਤਾਂ ਉਹ ਓਰੀਜਨਲ ਟਿਕਟ ਨਹੀਂ ਹੋਊਗੀ। ਹਜੇ ਇਹਦੀ ਕੋਈ ਵੀ ਅਨਾਉਂਸਮੈਂਟ ਨਹੀਂ ਹੋਈ, ਡੇਟ ਡਿਸਾਈਡ ਨਹੀਂ ਹੋਈ, ਕੋਈ ਜਗ੍ਹਾ ਡਿਸਾਈਡ ਨਹੀਂ ਹੋਈ ਕਿ ਪਹਿਲਾ ਸ਼ੋਅ ਕਿੱਥੇ ਲੱਗੂਗਾ ਤੇ ਟਿਕਟ ਦਾ ਕੋਈ price ਡਿਸਾਈਡ ਨਹੀਂ ਹੋਇਆ ਹਜੇ। ਤਾਂ ਮੈਂ ਤਾਂ ਇਹੀ ਕਹੂੰਗਾ ਕਿ ਸਾਰਿਆਂ ਨੂੰ ਵੇਟ ਕਰਨੀ ਚਾਹੀਦੀ ਹੈ। ਸੋ ਆਫੀਸ਼ੀਅਲ ਅਨਾਉਂਸਮੈਂਟ ਜਿਹੜੀ ਹੋਈ ਹੈ, ਆਪਾਂ ਨੂੰ ਇਹ ਸੋਚ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਹਜੇ ਤਾਂ। ਪਰ ਇਹ ਸ਼ੋਅ ਲੱਗਣ ਤੋਂ ਪਹਿਲਾਂ ਪਹਿਲਾਂ ਸਿੱਧੂ ਬਾਈ ਦੇ ਹੋਰ ਵੀ ਗਾਣੇ ਆਉਣਗੇ। ਪਰ ਇੱਕ ਤਰ੍ਹਾਂ ਦਾ ਇੰਡਸਟਰੀ ਦੇ ਵਿੱਚ ਹਲਚਲ ਸ਼ੁਰੂ ਹੋ ਗਈ ਹੈ ਤੇ ਦੋ ਹਜ਼ਾਰ ਛੱਬੀ ਦੀ ਵੇਟ ਕਰ ਰਹੇ ਹਾਂ ਹੁਣ ਆਪਾਂ ਸਾਰੇ। ਤੇ ਬਾਹਰ ਤਾਂ ਸ਼ੋਅ ਲੱਗਣਾ ਹੀ ਲੱਗਣਾ ਹੈ। ਸਾਰੇ ਇਹ ਚਾਹੁੰਦੇ ਨੇ ਕਿ ਇੰਡੀਆ ਦੇ ਵਿੱਚ ਵੀ ਸ਼ੋਅ ਲਾਇਆ ਜਾਵੇ, ਪਰ ਇੰਡੀਆ ਦੇ ਵਿੱਚ ਸ਼ੋਅ ਲਾਉਣਾ ਬਹੁਤ ਚੈਲੰਜਿੰਗ ਕੰਮ ਹੈ, ਕਿਉਂਕਿ ਦਿਲਜੀਤ ਦੋਸਾਂਝ ਦੇ ਸ਼ੋਜ਼ ਦੇ ਵੇਲੇ ਕੀ ਹੋਇਆ ਸੀ, ਕੀ ਪੰਗਾ ਪਿਆ ਸੀ, ਉਹ ਤੁਸੀਂ ਸਾਰੇ ਜਣੇ ਜਾਣਦੇ ਹੀ ਹੋ। ਤੇ ਇਹ ਤਾਂ ਫਿਰ ਵੀ ਇੱਕ holoGram ਸ਼ੋਅ ਹੋਊਗਾ, ਇਹਦੇ ਵਿੱਚ ਟੈਕਨੋਲੋਜੀ ਦਾ ਯੂਜ਼ ਹੋਊਗਾ ਜ਼ਿਆਦਾ। ਸੋ ਇਹ ਬਹੁਤ ਸਾਰਾ ਚੈਲੰਜ ਨਾਲ ਭਰਿਆ ਹੋਇਆ ਹੋਊਗਾ। ਪਰ ਫਿਲਹਾਲ holoGram ਸ਼ੋਅ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਤੁਸੀਂ ਕਿੰਨਾ ਕੁ ਐਕਸਾਈਟਿਡ ਹੋ ਜਾਂ ਹੋਰ ਕੀ ਕੀ ਜਾਣਦੇ ਹੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ, ਤੁਸੀਂ ਇਸ video ਥੱਲੇ ਕਮੈਂਟ ਕਰਕੇ ਜ਼ਰੂਰ ਲਿਖਿਓ।